ਸੁਰਠ ਮਹੱਲਾ ਤੁੰਜਵਾਂ ਘਰ ਤੀਜਾ ਧੋਪ ਦੇ ਇੱਕ ਊੰਕਾਰ ਸਤਗੁਰ ਪ੍ਰਸਾਦਿ RAM DAS ਸਰੂਰ ਨਾਤੇ ਸਭ ਉਤਰੇ ਪਾਪ ਗਮਾਤੇ ਨਿਰਮਲ ਹੋਏ ਕਰਿ ਈਸ਼ ਨਾਨਾ ਗੁਰ ਪੂਰੇ ਕੀਨੇ ਦਾ ਨਾ ਰਾਮ ਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ ਦਾਨਾ ਗੁਰਪੂਰੇ ਕੀਨੇ ਦਾਨਾ ਸਭ ਕੁਸਲ ਖੇ ਨੂੰ ਪ੍ਰਭ ਧਾਰੇ ਸਹੀ ਸਲਾਮ ਤੂੰ ਸਭ ਥੋ ਤੂ ਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾਉ ਸਾਧੂ ਸੰਗੋ ਮਨ ਲਾਥੀ ਪਾਰ ਬ੍ਰਹਮ ਭਇਓ ਸਾਥੀ ਨਾਮ ਕੋ ਨਾਮ ਧਿਆਇਆ ਆਦਿ ਮੁਰਖ ਸਾਜ ਸੰਗ ਮਨ ਲਾਤੀ ਪਾਰ ਬ੍ਰਹਮ ਭਇਓ ਸਾਥੀ ਨਾਨਕ ਨਾਮ ਧਾਰਿਆ ਆਦਿੁਰਖ ਪ੍ਰਭ ਪਾਇਆ